ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਵਿਰਾਟ ਮਹਿਲ ਤੇ ਆਕਾਸ਼ ਚਹਿਲ। ਅੱਜ ਤੁਹਾਨੂੰ ਅਸੀਂ ਬੜੀ ਦੁਖੀ ਹਿਰਦੇ ਨਾਲ ਇਹ ਗੱਲ ਦੱਸ ਰਹੇ ਹਾਂ ਕਿ ਸਾਡੇ ਪਿੰਡ ਜੱਸੀ ਪੌ ਵਾਲੀ ਤੋਂ ਸਰਪੰਚ ਸਾਹਿਬ ਦੇ ਪਿਤਾ ਜੀ ਸਵਰਗੀ ਸਰਦਾਰ ਦਲਜੀਤ ਸਿੰਘ ਨੰਬਰਦਾਰ ਜੀ, ਪੁੱਤਰ ਸ਼੍ਰੀ ਸ਼ੇਰ ਸਿੰਘ ਜੀ ਸਾਬਕਾ ਸਰਪੰਚ, ਉਹ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸੀ ਤੇ ਉਹਨਾਂ ਦੀ ਅੰਤਿਮ ਅਰਦਾਸ ਦਾ ਕੱਲ ਨੂੰ ਭੋਗ ਹੈ ਜੀ, 8 ਦਸੰਬਰ ਦਿਨ ਐਤਵਾਰ ਨੂੰ।
ਦਿਨ ਐਤਵਾਰ ਨੂੰ ਢਾਬਸਰ ਗੁਰਦੁਆਰਾ ਜੱਸੀ ਪੌ ਵਾਲੀ ਵਿਖੇ।
ਜਿੰਨੇ ਵੀ ਨੇੜੇ ਦੇ ਮਿੱਤਰ ਸੱਜਣ ਦੇਖਦੇ ਨੇ ਇਸ ਵੀਡੀਓ ਨੂੰ, ਤੁਸੀਂ ਸਾਰਿਆਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ, ਕਿਉਂਕਿ ਅਸੀਂ ਜਿਹੜੇ ਹੈਗੇ ਆ ਉਹ ਖੁਸ਼ੀ ਦੇ ਵਿੱਚ ਪਹੁੰਚਦੇ ਆ ਤੇ ਦੁੱਖ 'ਚ ਵੀ ਸਾਨੂੰ ਪਹੁੰਚਣਾ ਚਾਹੀਦਾ। ਖੁਸ਼ੀ ਵੇਲੇ ਬੇਸ਼ੱਕ ਨਾ ਪਹੁੰਚੋ, ਪਰ ਦੁੱਖ ਵੇਲੇ ਹਰ ਕਿਸੇ ਦੇ ਨਾਲ ਜ਼ਰੂਰ ਖੜੋ। ਤੇ ਹਰ ਕਿਸੇ ਨੂੰ ਇਹ ਅਰਦਾਸ ਹੁੰਦੀ ਹੈ। ਪਿਛਲੇ ਕੁਝ ਦਿਨ ਪਹਿਲਾਂ ਉਹਨਾਂ ਦੇ ਪੋਤਾ ਜੀ ਦਾ ਵਿਆਹ ਹੋਇਆ ਸੀਗਾ, ਉਹ ਖੁਸ਼ੀਆਂ ਦੇਖ ਗਏ ਨੇ, ਪਰ ਫਿਰ ਵੀ ਸਾਨੂੰ ਇਹ ਹੁੰਦਾ ਵੀ ਸਾਡੇ ਤੋਂ ਇੱਕ ਜੀਅ ਵਿਛੜ ਗਿਆ। ਤਾਂ ਤੁਹਾਨੂੰ ਸਾਰਿਆਂ ਨੂੰ ਇਹ ਅਰਦਾਸ ਕਰਦੇ ਹਾਂ ਵੀ ਤੁਸੀਂ ਸਾਰੇ ਜਣੇ ਪਹੁੰਚੋ ਭੋਗ ਤੇ ਕੱਲ ਨੂੰ ਐਤਵਾਰ ਨੂੰ 8 ਦਸੰਬਰ ਨੂੰ ਜੱਸੀ ਪੌ ਵਾਲੀ ਗੁਰਦੁਆਰਾ ਸਾਹਿਬ ਦੇ ਵਿੱਚ।
ਹਾਂਜੀ।